ਪੰਜਾਬ ਦੇ ਲੋਕਾਂ ਨੂੰ ਨੀਂਦ ਕਿਵੇਂ ਆ ਰਹੀ ਆ ਜੇ ਇਹੋ ਜਿਹੇ ਨੌਜਵਾਨ, ਮੈਂ ਭਰਾ ਨੂੰ ਕਹਾਂਗਾ ਥੋੜੀ ਜਿਹੀ ਸਾਈਡ ਦੇ ਦਿਓ, ਕਿ ਆਹ ਵੇਖ ਸਕਦੇ ਹੋ ਇੱਕ ਭਰਾ ਹੈਂਡੀਕੈਪ ਹੈ ਔਰ ਇਸੇ ਯੂਨੀਵਰਸਿਟੀ 'ਚ ਪੜਦਾ ਔਰ ਰਾਤ ਵੀ ਜਾਗ ਰਿਹਾ, ਔਰ ਪੰਜਾਬ ਕਿਵੇਂ ਸੁੱਤਾ ਜਾਂ ਸਾਡੀ ਹੋਂਦ ਜਿਹੜੀ ਆ ਉਹ ਖੋਈ ਜਾ ਰਹੀ ਆ। ਤਾਂ ਲਗਾਤਾਰ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਆ ਕਿ ਜੇ ਇਹੋ ਜਿਹੇ ਨੌਜਵਾਨ ਇੱਥੇ ਖੜੇ ਆ ਤਾਂ ਤੁਹਾਨੂੰ ਜਾਗਦਿਆਂ ਕੀ ਹੁੰਦਾ, ਤੁਸੀਂ ਕਿਉਂ ਨਹੀਂ ਜਾਗ ਰਹੇ? ਔਰ ਗੱਲਬਾਤ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਜੀ, ਤੁਸੀਂ ਇੱਥੇ ਸਟੱਡੀ ਕਰਦੇ ਹੋ?
ਹਾਂਜੀ।
ਤੇ ਇਹ ਸਟੱਡੀ ਜੋ ਤੁਸੀਂ ਕਰਦੇ ਹੋ ਤਾਂ ਫਿਰ ਤੁਹਾਨੂੰ ਇਸ ਵੇਲੇ ਜਿਵੇਂ ਚੱਲ ਰਹੇ ਹੋ, ਰਾਤ ਦਾ ਸਮਾਂ ਵਾ, ਕੋਈ ਦਿੱਕਤ, ਕੋਈ ਪਰੇਸ਼ਾਨੀ?
ਨਾ ਜੀ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ, ਜੋ ਪੰਜਾਬ ਦੇ ਨੌਜਵਾਨ, ਜਿਵੇਂ ਕਿ ਸਾਡੀ ਇੱਕ ਆਵਾਜ਼ ਜਿਹੜੀ ਆ ਉਹ ਇਸ ਵੇਲੇ ਦੱਬੀ ਜਾ ਰਹੀ ਆ, ਲਗਾਤਾਰ ਸੈਂਟਰ ਸਰਕਾਰਾਂ ਆਪਣੇ ਉੱਤੇ ਜ਼ੁਲਮ ਕਰ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨੇ ਕੱਲ੍ਹ ਦੀ ਕਾਲ ਦਿੱਤੀ ਹੋਈ ਹੈ। ਪੂਰੇ ਪੰਜਾਬ ਨੂੰ ਅਪੀਲ ਹੈ ਕਿ ਕੱਲ੍ਹ ਵੱਧ ਚੜ੍ਹ ਕੇ ਇੱਥੇ ਪਹੁੰਚਣ ਤੇ ਇਸ ਕਾਲ ਦੀ ਸਪੋਰਟ ਕਰਨ, ਕਿਉਂਕਿ ਆਪਣੀ ਇੱਥੇ ਹੋਂਦ ਦੀ ਲੜਾਈ ਹੈਗੀ ਹੈ, ਇਹ ਕੋਈ ਇਕੱਲੀ ਸੈਨੇਟ ਦੀ ਲੜਾਈ ਨਹੀਂ ਹੈਗੀ। ਤਾਂ ਸਭ ਨੇ ਇੱਥੇ ਪਹੁੰਚਣਾ ਗਾ ਤੇ ਕੱਲ੍ਹ ਦੀ ਵੀ ਕਾਲ ਨੂੰ ਵੱਡਾ ਕਰਨਾ ਗਾ ਆਪਣਾ।
ਤੇ ਆਪਣੀ ਇਹ ਹੋਂਦ ਦੀ ਲੜਾਈ ਆ, ਆਪਣੀ ਹੋਂਦ ਜਿਹੜੀ ਆ ਉਹ ਵੇਖੀ ਜਾ ਰਹੀ ਆ ਕਿ ਲਗਾਤਾਰ ਪੰਜਾਬ ਦੇ ਵਿੱਚ ਬਹੁਤ ਸਾਰੇ ਉਹ ਨੌਜਵਾਨ ਨੇ ਜਿਨ੍ਹਾਂ ਨੇ ਯੋਧਿਆਂ ਵਾਲਾ ਕੰਮ ਕੀਤਾ। ਬਹੁਤ ਸਾਰੀਆਂ ਭੈਣਾਂ ਇੱਥੇ ਇਸ ਵੇਲੇ ਇਸ ਮੋਰਚੇ 'ਚ ਡਟੀਆਂ ਹੋਈਆਂ ਨੇ ਔਰ ਤਸਵੀਰਾਂ ਅਸੀਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਦੇ ਆ ਕਿ ਇੱਥੋਂ ਦੇ ਹਾਲਾਤ ਦੱਸ ਦਈਏ ਕਿ ਹੁਣੇ-ਹੁਣੇ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਆਟੋ ਵਾਲਾ ਇੱਕ ਲੈ ਕੇ ਪਹੁੰਚਦਾ ਹੈ ਸਿਸਟਮ, ਜੋ ਆਟੋ ਵਾਲਾ ਸਿਸਟਮ ਲੈ ਕੇ ਪਹੁੰਚਦਾ ਤਾਂ ਸਿਸਟਮ ਨੂੰ ਪੁਲਿਸ ਵੱਲੋਂ ਰੋਕਿਆ ਜਾਂਦਾ। ਤਾਂ ਰੋਕਣ ਵਾਸਤੇ ਉਸ ਵੇਲੇ ਇੱਕ ਆਵਾਜ਼ ਬਣਦੀ ਹੈ, ਇੱਕ ਰੌਲਾ ਬਣਦਾ, ਤਾਂ ਉਸ ਰੌਲੇ ਦੇ ਵਿੱਚ, ਇਸ ਆਵਾਜ਼ ਦੇ ਵਿੱਚ ਨੌਜਵਾਨਾਂ ਨੇ ਉਸ ਵੇਲੇ ਆਪਣਾ ਇਕੱਠ ਵਿਖਾਇਆ, ਤਾਂ ਉਸ ਆਟੋ ਵਾਲੇ ਨੂੰ ਇੱਕ ਹੌਸਲਾ ਦਿੱਤਾ। ਔਰ ਮੈਂ ਭਰਾ ਨੂੰ ਕਹਾਂਗਾ ਥੋੜੀ ਜਿਹੀ ਜਲਦੀ ਥੋੜਾ ਜਿਹਾ ਅੱਗੇ ਆ ਜਾਵੇ ਔਰ ਭਾਜੀ ਇੱਕ ਸਾਈਡ ਦਿੱਤੀ ਜਾਵੇ। ਇੱਥੇ ਇੱਥੇ ਸਾਡੀਆਂ ਭੈਣਾਂ ਜੋ ਰਾਤ ਦਿਨ ਇਸ ਧਰਨੇ ਵਿੱਚ ਡਟੀਆਂ ਹੋਈਆਂ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਵੇਖਦੇ ਹੋ, ਕਿੰਨਾ ਵੱਡਾ ਰੋਸ ਹੈ, ਜਿਵੇਂ ਪੁਲਿਸ ਨੇ ਇੱਕ ਆਟੋ ਵਾਲੇ ਨੂੰ ਰੋਕ ਲਿਆ, ਸਿਸਟਮ ਰੋਕ ਲਿਆ, ਕਿਵੇਂ ਜਿਹਾ ਮਾਹੌਲ ਰਿਹਾ ਉਸ?
ਟੋਟਲੀ ਇਹ ਕਹਿ ਸਕਦੇ ਹਾਂ ਕਿ ਸਾਰਾ ਪ੍ਰਸ਼ਾਸਨ ਡਰਿਆ ਹੋਇਆ, ਪੁਲਿਸ ਵੀ ਡਰੀ ਹੋਈ ਹੈ ਕਿ ਸਵੇਰੇ ਕਾਫੀ ਲੱਖਾਂ ਦੀ ਤਤਾਰ ਵਿੱਚ ਇੱਥੇ ਆ ਰਹੇ ਨੇ ਲੋਕ ਕਾਫੀ ਜ਼ਿਆਦਾ, ਤੇ ਜਿਹੜਾ ਮੋਰਚਾ ਵੀ ਉਹ ਚੜ੍ਹਦੀ ਕਲਾ ਵਿੱਚ ਚੱਲ ਰਿਹਾ ਹੈ। ਕਾਫੀ ਜ਼ਿਆਦਾ ਪ੍ਰਬੰਧ ਵੀ ਕੀਤੇ ਜਾ ਰਹੇ ਇੱਥੇ, ਲੰਗਰ ਦੇ ਪ੍ਰਬੰਧ ਹੈ, ਜਲ ਪਾਣੀ ਸੇਵਾ, ਸਾਰੇ ਹਰ ਇੱਕ ਚੀਜ਼ ਦਾ ਪ੍ਰਬੰਧ ਕੀਤਾ ਰਿਹਾ। ਜੋ ਹੀ ਸਾਡੇ ਮੁੰਡੇ ਸਾਊਂਡ ਸਿਸਟਮ ਲੈ ਕੇ ਆ ਰਹੇ ਸੀਗੇ ਤੇ ਉਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ।
ਤੇ ਤੁਸੀਂ ਤਾਂ ਲਗਾਤਾਰ ਡਟੇ ਹੋਏ ਹੋ ਉਰੇ।
ਜੀ ਜੀ ਹਾਂਜੀ, ਅਸੀਂ ਤਾਂ ਲਗਾਤਾਰ ਡਟੇ ਹੋਏ ਸੀਗੇ, ਹੈਗੇ ਆ ਤੇ ਅੱਗੇ ਵੀ ਰਹਾਂਗੇ। ਜਦੋਂ ਤੱਕ ਇਹ ਆਪਣੇ ਸੈਨੇਟ ਦੇ ਇਲੈਕਸ਼ਨਸ ਨੂੰ ਬਹਾਲ ਨਹੀਂ ਕਰਦੇ, ਉਦੋਂ ਤੱਕ ਅਸੀਂ ਇੱਥੇ ਹੀ ਹਾਂ ਜੀ।
ਤੇ ਮੰਤਰੀ ਸਾਹਿਬ ਵੀ, ਸਰਕਾਰਾਂ ਵੀ ਆ ਰਹੀਆਂ, ਪੰਜਾਬ ਸਰਕਾਰ ਦੇ ਮੰਤਰੀ ਵੀ ਆ ਰਹੇ ਆ।
ਹਾਂਜੀ ਹਾਂਜੀ, ਸਾਰੇ ਹੀ ਆ ਰਹੇ ਆ, ਸਾਰੇ ਇੱਥੇ ਧਰਨੇ ਦੀ ਹਿਮਾਇਤ ਵਿੱਚ ਪੁੱਜ ਰਹੇ ਆ, ਸਾਡੀ ਹਿਮਾਇਤ ਵਿੱਚ ਆ ਰਹੇ ਆ, ਕਿਉਂਕਿ ਉਹ ਖੁਦ ਵੀ ਇੱਥੋਂ ਪੜ੍ਹ ਕੇ ਗਏ ਹੋਏ ਆ। ਅੱਗੇ ਵੀ ਉਹਨਾਂ ਨੂੰ ਪਤਾ ਕਿ ਅਗਲੀ ਪਨੀਰੀ, ਅਗਲੀ ਜਨਰੇਸ਼ਨ ਵਾਸਤੇ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੀ।
ਕੁਝ ਹੈਂਡੀਕੈਪ ਨੌਜਵਾਨ ਜੋ ਇੱਥੇ ਸਟੱਡੀ ਕਰਦੇ, ਉਹ ਵੀ ਰਾਤ ਵੇਲੇ ਧਰਨੇ ਵਿੱਚ ਇੱਥੇ ਲੱਗੇ ਹੋਏ ਆ। ਤਾਂ ਬਾਕੀ ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਆਹੀ ਸ- ਅ, ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਕੱਲ੍ਹ ਦਾ ਧਰਨਾ ਹੈ, ਮਤਲਬ ਉੱਥੇ ਕਾਫੀ ਵੱਧ ਗਿਣਤੀ ਵਿੱਚ ਪੁੱਜੋ, ਸਾਡੀ ਹਿਮਾਇਤ ਕਰੋ, ਠੀਕ ਹੈ। ਇਹ ਸਿਰਫ ਇੱਕ ਇਕੱਲਾ ਇੱਥੇ ਪੜ੍ਹਦੇ ਬੱਚਿਆਂ ਦਾ ਨਹੀਂ, ਆਉਣ ਵਾਲੇ ਭਵਿੱਖ ਦਾ ਵੀ ਹੈ।
ਬਹੁਤ ਹੀ ਸ਼ਾਂਤਮਈ ਮਾਹੌਲ ਦੇ ਵਿੱਚ ਇੱਥੇ ਹੋਣਾ ਚਾਹੀਦਾ ਹੈ ਤੇ ਇੱਥੇ ਜਿਹੜਾ ਬੈਠ ਕੇ ਧਰਨੇ ਨੂੰ ਸੰਪੰਨ ਕਰਨਾ ਚਾਹੀਦਾ ਹੈ ਜੀ।
ਇਹ ਇੱਕ ਯਾਦਗਾਰ ਬਣ ਗਈ ਹੈ, ਇੱਕ ਸਾਡੀ ਹੋਂਦ ਹੈ, ਇਹ ਹੋਂਦ ਨੂੰ ਬਰਕਰਾਰ ਕਰਨਾ ਹੈ ਔਰ ਲਗਾਤਾਰ ਸਾਡੇ ਉੱਤੇ ਜੋ ਜ਼ੁਲਮ ਹੋ ਰਹੇ ਸੀ, ਉਹ ਜ਼ੁਲਮ ਜਿਹੜੇ ਆ ਉਹਨਾਂ ਨੂੰ ਅਸੀਂ ਟੱਕਰ ਦੇਣੀ ਆ। ਇਸ ਵੇਲੇ ਇੱਥੇ ਪਹਿਲਾਂ ਤਾਂ ਬੜਾ ਸ਼ੋਰ ਬਣਿਆ ਕਿ ਸਿਸਟਮ ਕਿਉਂ ਲੈ ਕੇ ਇੱਥੇ ਆਇਆ ਗਿਆ, ਪੁਲਿਸ ਵੱਲੋਂ ਵੀ ਉਸ ਵੇਲੇ ਰੋਕਿਆ ਗਿਆ। ਤਾਂ ਤੁਸੀਂ ਕਿਵੇਂ ਵੇਖਦੇ ਹੋ ਉਸ ਵੇਲੇ ਨੌਜਵਾਨਾਂ ਨੇ ਕਿਵੇਂ ਹੌਸਲਾ ਜਿਹੜਾ ਰੱਖਿਆ?
ਹਾਂਜੀ ਹਾਂਜੀ, ਬੜੇ ਹੀ ਹੌਸਲੇ ਨਾਲ ਕਿ ਇਹ ਲੈ ਕੇ ਆਏ ਨੇ, ਠੀਕ ਹੈ। ਇਹਨਾਂ ਨੇ ਇਹੀ ਦੱਸਿਆ ਕਿ ਇੱਕ ਸਾਈਡ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਗੱਲਾਂ ਚਲਾ ਕੇ ਦੂਸਰੇ ਪਾਸੋਂ ਅਸੀਂ ਜਿਹੜਾ ਲੈ ਕੇ ਆਏ ਹਾਂ। ਕਾਫੀ ਹੌਸਲੇ ਨੇ, ਕਾਫੀ ਇਹਨਾਂ ਦੇ ਜਜ਼ਬੇ ਨੇ ਜਿਹੜੇ ਇਸ ਚੀਜ਼ ਨੂੰ ਸ਼ੋਅ ਅਪ ਕਰਦੇ ਨੇ ਕਿ ਇਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਦੂਰ ਦੂਰ ਤੱਕ ਕਿਸੇ ਵੀ ਸਾਊਂਡ ਸਿਸਟਮ ਨੂੰ ਇੱਥੇ ਨਹੀਂ ਆਉਣਾ ਚਾਹੀਦਾ, ਕੋਈ ਵੀ ਟੈਂਟ ਵਗੈਰਾ ਨਹੀਂ ਲੈ ਕੇ ਆਉਣੇ ਚਾਹੀਦੇ। ਸਾਨੂੰ ਤਾਂ ਪੰਜਾਬ ਦੇ ਗੁਰਦੁਆਰੇ 'ਚ ਵੀ ਇਹ ਆਇਆ ਹੈ ਕਿ ਤੁਸੀਂ ਸਾਡੇ ਸਾਊਂਡ ਸਿਸਟਮ ਲੈ ਕੇ ਜਾਓ। ਪੰਜਾਬ ਦੇ ਗੁਰਦੁਆਰਿਆਂ ਦੇ ਵਿੱਚ ਉਹਨਾਂ ਦੇ ਗ੍ਰੰਥੀਆਂ ਨੇ ਇਹ ਕਿਹਾ ਕਿ ਅਸੀਂ ਤੁਹਾਨੂੰ ਦੇਵਾਂਗੇ, ਜੇਕਰ ਇਹ ਨਹੀਂ ਦਿੰਦੇ, ਆਲੇ ਦੁਆਲੇ ਦੇ ਜਿਹੜੇ ਇੱਥੇ ਦੇ ਹੈਗੇ ਆ, ਇਹਨਾਂ ਨੇ ਰੋਕ ਦਿੱਤਾ ਹੈ ਨਾ ਪ੍ਰਸ਼ਾਸਨ ਨੇ ਕਿ ਕਿਸੇ ਨੂੰ ਸਾਊਂਡ ਸਿਸਟਮ ਜਾਂ ਕੋਈ ਵੀ ਟੈਂਟ ਵਗੈਰਾ ਨਹੀਂ ਦੇਣਾ।
ਤੇ ਤੇ ਤੁਸੀਂ ਵੇਖਿਆ ਕੋਈ ਬੈਰੀਕੇਡਿੰਗ ਵਗੈਰਾ ਪੁਲਿਸ ਦੀ ਪੱਕੀ ਬੈਰੀਕੇਡਿੰਗ ਹੋਈ ਹੈ ਅਜੇ ਜਾਂ ਨਹੀਂ ਹੋਈ ਹੈ ਜੀ?
ਅੱਜ ਇਹ ਤਾਂ ਬਾਕੀ ਦਾ ਕੱਲ੍ਹ ਹੀ ਪਤਾ ਲੱਗੇਗਾ। ਬਾਕੀ ਸੁਣਨ ਦੇ ਵਿੱਚ ਇਹੀ ਆ ਰਿਹਾ ਕਿ ਕਾਫੀ ਜ਼ਿਆਦਾ ਜਿਹੜੇ ਦੂਰ ਦੂਰ ਤੱਕ ਜਿਹੜੇ ਇਹਨਾਂ ਨੇ ਬੈਰੀਕੇਡ ਕਰ ਦਿੱਤੀ ਗਈ ਹੈ। ਚੰਡੀਗੜ੍ਹ ਪੁਲਿਸ, ਹਰਿਆਣਾ ਪੁਲਿਸ, ਬਹੁਤ ਜ਼ਿਆਦਾ ਜਿਹੜੀ ਇਹਨਾਂ ਨੇ ਪੁਲਿਸ ਵੀ ਲਗਾ ਦਿੱਤੀ ਗਈ ਹੈ। ਬਾਕੀ ਵੈਸੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਕਿ ਪੰਜਾਬ ਦੀ ਪੁਲਿਸ ਤੋਂ ਥੋੜ੍ਹਾ ਜਿਹਾ ਰਹਿਤ ਰੱਖਣ, ਕਿਉਂਕਿ ਇਹ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਦੇ ਲੋਕ ਇੱਥੇ ਪੜ੍ਹਦੇ ਆ ਤੇ ਜੇਕਰ ਉਹ ਤਸ਼ੱਦਦ ਵੀ ਕਰਨਗੇ ਜਾਂ ਲਾਠੀਚਾਰਜ ਵੀ ਕਰਨਗੇ, ਇੱਕ ਪੰਜਾਬ ਦੇ ਬੱਚਿਆਂ ਤੇ ਕਰਨਗੇ, ਪੰਜਾਬ ਯੂਨੀਵਰਸਿਟੀ ਤੇ ਕਰਨਗੇ।
ਔਰ ਇਹ ਗੱਲਬਾਤ ਤੁਹਾਡੇ ਨਾਲ ਫੇਰ ਸਾਂਝੀ ਕਰ ਦਈਏ ਅਸੀਂ ਕਿ ਇਸ ਵੇਲੇ ਅਸੀਂ ਯੂਨੀਵਰਸਿਟੀ ਦੇ ਅੰਦਰ ਖੜੇ ਹਾਂ ਔਰ ਪੰਜਾਬ ਦੀ ਹੋਂਦ ਬਚਾਉਣ ਵਾਸਤੇ ਲਗਾਤਾਰ ਨੌਜਵਾਨਾਂ ਵੱਲੋਂ ਉਤਸ਼ਾਹ ਕੀਤਾ ਗਿਆ। ਇਹ ਸਾਡੀਆਂ ਭੈਣਾਂ ਨੇ ਲਗਾਤਾਰ ਲੰਬੇ ਸਮੇਂ ਤੋਂ ਔਰ ਦਸ ਬਾਰਾਂ ਦਿਨਾਂ ਤੋਂ ਇਸ ਇਕੱਠ ਦੇ ਵਿੱਚ ਬੜਾ ਉਤਸ਼ਾਹ ਭਰਿਆ ਇਹਨਾਂ ਭੈਣਾਂ ਨੇ ਔਰ ਬਹੁਤ ਸਾਰੇ ਸਾਡੇ ਭਰਾ ਨੌਜਵਾਨ ਜਿਹੜੇ ਆ ਉਹ ਲਗਾਤਾਰ ਇਸ ਇਕੱਠ ਨੂੰ ਸਮੂਲੀਅਤ ਜਿਹੜੀ ਆ ਉਹ ਅਲੱਗ-ਅਲੱਗ ਏਰੀਏ ਤੋਂ ਦਿੱਤੀ ਜਾ ਰਹੀ ਆ। ਬਹੁਤ ਸਾਰੇ ਨੌਜਵਾਨ ਇੱਥੇ ਪਹੁੰਚ ਰਹੇ ਆ, ਬਹੁਤ ਸਾਰੇ ਸਰਕਾਰ ਦੇ ਮੰਤਰੀ ਵੀ ਇੱਥੇ ਪਹੁੰਚ ਰਹੇ ਆ ਔਰ ਤਸਵੀਰਾਂ ਰਾਤ ਵੇਲੇ ਦੀਆਂ ਦੱਸ ਦਈਏ, ਅਸੀਂ ਇਸ ਵੇਲੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਖੜੇ ਆ। ਔਰ ਫਿਲਹਾਲ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਵੀਡੀਓ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।